ਚੋਰਾਂ, ਨਸ਼ੇ ਦੇ ਵਪਾਰੀਆਂ ਨੂੰ ਉਸ ਸਮੇਂ ਭਾਜੜਾਂ ਪੈ ਗਈਆਂ ਜਦੋਂ ਜ਼ਿਲ੍ਹਾ ਤਰਨਤਾਰਨ ਦੇ ਥਾਣਾ ਸਦਰ ਪੱਟੀ ਮੋੜ ਅਧੀਨ ਪੈਂਦੇ ਪਿੰਡ ਸਬਰਾ ਪੁਲਿਸ ਚੌਂਕੀ ਇੰਚਾਰਜ ਬਲਜਿੰਦਰ ਸਿੰਘ ਨੇ ਆਪਣਾ ਚਾਰਜ ਸੰਭਾਲਿਆ। ਇਸੇ ਕੜੀ ਤਹਿਤ ਚੌਂਕੀ ਇੰਚਾਰਜ ਬਲਜਿੰਦਰ ਸਿੰਘ ਨੇ ਪੁਲਿਸ ਪਾਰਟੀ ਸਮੇਤ ਤਿੰਨ ਵਿਅਕਤੀਆਂ ਨੂੰ ਚੋਰੀ ਕੀਤੇ ਛੇ ਟਰੈਕਟਰਾਂ ਸਣੇ ਕਾਬੂ ਕੀਤਾ ਹੈ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਸਬ ਇੰਸਪੈਕਟਰ ਬਲਜਿੰਦਰ ਸਿੰਘ ਨੇ ਦੱਸਿਆ ਕਿ ਉਕਤ ਵਿਅਕਤੀਆਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਹੁਣ ਤੱਕ ਕਿੰਨੀ ਰਿਕਵਰੀ ਕਰ ਚੁੱਕੇ ਹੋ ਟਰੈਕਟਰਾਂ ਦੀ, ਕਿੰਨੇ ਅਹ, ਜਿਹੜੇ ਹੁਣ?
ਇਹਨਾਂ ਕੋਲੋਂ ਅਸੀਂ ਹੁਣ ਤੱਕ ਛੇ ਟਰੈਕਟਰ, ਇੱਕ ਟਰਾਲਾ ਰਿਕਵਰ ਕੀਤਾ। ਮਿਤੀ ਚੌਦਾਂ ਤਰੀਕ ਨੂੰ ਅਸੀਂ ਇੱਕ ਨਿਸ਼ਾਨ ਸਿੰਘ ਨਾਂ ਦੇ ਬੰਦੇ ਕੋਲੋਂ ਇੱਕ ਟਰੈਕਟਰ new ਹਾਲੈਂਡ ਸਮੇਤ ਟਰਾਲਾ ਬਰਾਮਦ ਕੀਤਾ ਸੀ, ਜਿਸ ਤੋਂ ਦੌਰਾਨੇ ਪੁੱਛਗਿੱਛ ਦੋ ਹੋਰ ਟਰੈਕਟਰ ਬਰਾਮਦ ਕੀਤੇ ਸੀ, ਇੱਕ ਮੈਸੀ ਫਰਗੂਸਨ, ਇੱਕ ਮਹਿੰਦਰਾ ਟਰੈਕਟਰ। ਉਸ ਤੋਂ ਬਾਅਦ ਇਹਨਾਂ ਦੇ ਹੋਰ ਸਾਥੀ ਪੁੱਛਗਿੱਛ, ਜਿਨ੍ਹਾਂ ਦੇ ਜਿਹੜੇ ਚੋਰੀ ਕਰਕੇ ਗਾਂਹ ਇਹਨਾਂ ਦੇ ਨਾਲ ਹੋਰ ਵਿਅਕਤੀ ਜਿਹੜੇ ਟਰੈਕਟਰ ਅੱਗੇ ਵੇਚਦੇ ਸੀ, ਉਹ ਤਿੰਨ ਬੰਦੇ ਗ੍ਰਿਫਤਾਰ ਕੀਤੇ ਨੇ। ਇੱਕ ਹੈਗਾ ਹਰਪ੍ਰੀਤ ਸਿੰਘ ਹੈਪੀ, ਪਿੰਡ ਮੁੰਡਾ ਪਿੰਡ ਤੋਂ, ਇੱਕ ਹੈਗਾ ਜਵਾਹਰ ਸਿੰਘ, ਪਿੰਡ ਮੱਲਾ, ਥਾਣਾ ਵੈਰੋਵਾਲ, ਇੱਕ ਹੈਗਾ ਕਮਲਜੀਤ ਸਿੰਘ, ਜੱਸੋ ਨੰਗਲ ਤੋਂ। ਇਹਨਾਂ ਕੋਲੋਂ ਕੁੱਲ ਛੇ ਟਰੈਕਟਰ ਬਰਾਮਦ ਹੋਏ ਨੇ, ਜਿਨ੍ਹਾਂ ਵਿੱਚੋਂ ਸਾਡੇ ਕੋਲ ਇੱਕ New Holland, Mahindra tractor, Sonalika, Massey Ferguson, Arjun ਛੇ ਸੌ ਪੰਜ ਤੇ ਇੱਕ ਸੋਨਾਲੀਕਾ ਟਰੈਕਟਰ ਇੰਡੋ ਫਾਰਮ।
ਪੁੱਛਗਿੱਛ ਦੌਰਾਨ ਸਰ ਕੁਝ ਹੋਰ ਵੀ ਟਰੈਕਟਰ ਜਿਹੜੇ ਚੋਰੀ ਦੇ, ਜਿਹੜੇ ਅਹ, ਇਹਨਾਂ ਦੇ ਵੱਲੋਂ ਚੋਰੀ ਕਰਕੇ ਵੇਚੇ ਗਏ, ਕੋਈ ਬਰਾਮਦ ਕੀਤੇ ਜਾ ਸਕਦੇ ਨੇ?
ਇਹਨਾਂ ਕੋਲੋਂ ਦੋ ਟਰੈਕਟਰ ਹੋਰ ਜਿਹੜੇ ਨੇ ਚੋਰੀ ਕੀਤੇ, ਇਸ ਤੋਂ ਇਲਾਵਾ ਦੋ ਟਰੈਕਟਰ ਹੋਰ ਚੋਰੀ ਕੀਤੇ, ਜਿਹੜੀ ਬਟਾਲਾ ਪੁਲਿਸ ਨੇ ਕੋਲ ਪਹਿਲੋਂ ਹੀ ਪੰਜ ਛੇ ਮਹੀਨੇ ਪਹਿਲਾਂ ਰਿਕਵਰ ਕਰਕੇ ਲਿਜਾ ਚੁੱਕੀ ਹੈ। ਇਹ ਜਿਹੜੀ ਚਾਰ ਪੰਜ ਮਹੀਨਿਆਂ ਦੇ ਵਿੱਚ ਜਿਨ੍ਹਾਂ ਨੇ ਜਿਹੜੀਆਂ ਚੋਰੀਆਂ ਵਾ ਹੁਸ਼ਿਆਰ ਹੁਸ਼ਿਆਰਪੁਰ ਸਾਈਡ ਤੋਂ ਕੀਤੀਆਂ ਨੇ। ਊਨਾ ਨਗਾਹੇ ਵਾਲੇ ਪੀਰ ਦੀ ਜਗ੍ਹਾ ਤੇ ਕਿਤੇ ਜਾਂਦੇ ਸੀ, ਉੱਥੇ ਜਦੋਂ ਜਾਂਦੇ ਸੀ ਵੀਰਵਾਰ ਤੇ ਵਾਪਸੀ ਤੇ ਆਉਂਦੇ ਜਾਂਦੇ ਤਿੰਨ ਜਣੇ ਰਲ ਕੇ ਟਰੈਕਟਰ ਚੋਰੀ ਕਰਦੇ।
ਸਰ, ਇਹਨਾਂ ਦੀ
ਹੁਣ ਕੀ ਕਾਰਵਾਈ ਕੀਤੀ ਗਈ ਸਰ ਹੁਣ ਤੱਕ ਇਹਨਾਂ ਤੇ?
ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਗਈ ਹੈ। ਪੁਲਿਸ ਰਿਮਾਂਡ ਤੇ ਲੈ ਕੇ ਰਿਕਵਰੀ ਕੀਤੀ ਸੀ, ਜਿਨ੍ਹਾਂ ਨੂੰ ਅੱਜ ਦੁਬਾਰਾ ਪੇਸ਼ ਅਦਾਲਤ ਕਰ ਦਿੱਤਾ।
ਸਰ, ਇਹਨਾਂ ਦੀ ਜਿਹੜੀ ਅਹ, ਜਿਹੜੀ ਆ ਕ੍ਰਿਮੀਨਲ ਆ ਬੈਕਗ੍ਰਾਉਂਡ ਇਹਨਾਂ ਦੀ?
ਇਹਨਾਂ ਦੇ ਪਹਿਲਾਂ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਕੋਈ ਹੈਗੀ।
ਸਰ, ਇਹ ਟਰੈਕਟਰ ਜਿਹੜੀ ਕਿੱਥੋਂ ਬਰਾਮਦ ਹੋਏ, ਕਿਹੜੀ ਜਗ੍ਹਾ ਤੋਂ?
ਇਹ ਵੱਖ-ਵੱਖ ਜਗ੍ਹਾ ਤੋਂ ਜਿਹੜੀ ਨਾ ਖੜੇ ਕੀਤੇ ਸੀ ਵੇਚਣ ਵਾਸਤੇ, ਠੀਕ ਹੈ ਜੀ। ਕੁਝ ਪਿੰਡ ਸਰਲੀ ਤੋਂ ਸੀ, ਪੱਖੋਪੁਰ ਤੋਂ ਸੀ, ਕੁਝ ਹੋਰ ਜਗ੍ਹਾ ਤੇ ਇਹਨਾਂ ਨੇ ਖੜੇ ਕੀਤੇ ਸੀ, ਜਿਹੜੇ ਵੱਖ-ਵੱਖ ਥਾਵਾਂ ਤੋਂ ਲਿਆ ਕੇ ਇਕੱਠੇ ਕਰਕੇ।
ਅਗਲੀ ਸਰ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਸਰ ਜਿਹਨਾਂ ਦੇ
ਇਹਨਾਂ ਨੂੰ ਜਿਹਨਾਂ ਦੀ ਮਾਲਕੀ ਜਿਹੜੇ ਟਰੈਕਟਰ ਨੇ, ਇਹਨਾਂ ਦੇ ਅਸਲ ਮਾਲਕਾਂ ਨਾਲ ਗੱਲਬਾਤ ਕਰਕੇ ਉਹਨਾਂ ਕ੍ਰੈਡਿਟ ਕੀਤਾ ਜਾ ਰਿਹਾ ਵਾ, ਜਿਹਨਾਂ 'ਚ ਪਤਾ ਲੱਗਾ ਕਿ ਦੋ ਟਰੈਕਟਰ ਜਿਹੜੇ ਆ ਹੁਸ਼ਿਆਰਪੁਰ ਸਦਰ ਥਾਣੇ ਤੋਂ ਚੋਰੀ, ਉੱਥੇ ਮੁਕੱਦਮੇ ਦਰਜ ਨੇ, ਜਿਨ੍ਹਾਂ ਨੇ ਤਾਲ ਗ੍ਰਿਫਤਾਰ।
ਜਿਨ੍ਹਾਂ ਨੂੰ ਸਰ ਬਰਾਮਦ ਕੀਤੇ ਜਾਂਦੇ ਟਰੈਕਟਰ, ਜਿਨ੍ਹਾਂ ਦੇ ਘਰ ਖਲੋਤੇ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਂਦੀ ਪਈ ਹੁਣ ਤੱਕ?
ਹਾਂ, ਉਹਨਾਂ ਦੇ ਖਿਲਾਫ ਜੇ ਘਰ ਉਹਨਾਂ ਨੇ ਇਹਨਾਂ ਨੇ ਵੇਚਣ ਵਾਸਤੇ ਖੜੇ ਕੀਤੇ ਸੀ। ਜੇ ਤਾਂ ਉਹਨਾਂ ਖਰੀਦੇ ਹੁੰਦੇ ਫਿਰ ਵੱਖਰੀ ਗੱਲ ਸੀ। ਇਹਨਾਂ ਵੇਚਣ ਵਾਸਤੇ ਉਹਨਾਂ ਘਰੇ ਲੁਕਾ ਛੁਪਾ ਕੇ ਰੱਖੇ ਸੀਗੇ, ਜਿਨ੍ਹਾਂ ਦੀ ਇਹਨਾਂ ਦੀ ਨਿਸ਼ਾਨਦੇਹੀ ਤੇ ਆਪਾਂ ਰਿਕਵਰ ਕੀਤੇ।
ਜੀ।